ਕੜਾਹ ਪ੍ਰਸ਼ਾਦ ਦੀ।
ਬਾਬਾ ਨਿਰੰਜਨ ਸਿੰਘ ਜੀ।
ਸਭ ਬਹੁਤ ਗੱਲਾਂ ਕਰੀਆਂ, ਬਹੁਤ ਗੱਲਾਂ ਚ।
ਅਸੀਂ ਪੀਤਾ ਸੀ।
ਹਾਂਜੀ ਦੋਸਤੋ, ਆਪਾਂ ਪਿੰਡ ਗਿਆਨੇ ਪਹੁੰਚ ਗਏ ਸੀ। ਓਏ ਹਾਏ ਤਾਂ ਕਰਦੇ। ਇਹ ਭਾਈ ਸੰਗ ਦਾ ਫੁੱਲ ਕਰਾਉਣੇ ਇਹਨੂੰ, ਖਾਣੇ ਦਾਣੇ ਦੀ ਇਹਨੂੰ ਵੀ ਲੋੜ ਹੈ ਜੇ ਬੰਦ- ਪਿੰਡ ਕੇਵਲ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਆਏ ਸੀ ਗੁਰੂ ਘਰ ਤੇ ਬਾਬੇ ਆਏ ਸੀਗੇ, ਉਹਨਾਂ ਨਾਲ ਦਰਸ਼ਨ ਮੇਲੇ ਕਰਨ ਆਏ ਆ, ਤਾਂ ਮਿਲਾਉਣੇ ਸਨ। ਇਤਿਹਾਸਿਕ ਗੁਰੂ ਘਰ ਪਾਤਸ਼ਾਹੀ ਦਸਵੀਂ, ਪਿੰਡ ਝੋਰੜ ਰੋਹੀ।
ਮੈਂ ਤਿੰਨ ਸਾਲ ਤੋਂ ਜੇਲ੍ਹ 'ਚ ਆਇਆ। ਤੁਹਾਡੇ ਖਾਲਸਾ ਮੇਰੇ ਨਾਲ ਸੀ ਆ ਗਿਆ ਅਨੂਪ ਸਿੰਘ ਸੀ। ਹੋਰ ਉਹਦੇ ਬਾਬਾ ਜੀ ਆਏ ਸੀ ਕਣਕ ਲੈਣ, ਉੱਥੇ ਵੀ ਮੈਂ ਆਖਿਆ ਸੀ ਮੈਂ ਅਨੂਪ ਸਿੰਘ ਦਾ ਕੀਤਾ ਹੈ। ਹੋਰ ਠੀਕ ਹੈ।
ਭਾਈ ਨਿਸ਼ਾਨ ਸਾਹਿਬ ਮੱਥਾ ਟੇਕਦੀ ਹੈ ਸੰਗਤ। ਧੰਨ ਗੁਰੂ ਨਾਨਕ, ਧੰਨ ਮਹਾਰਾਜ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਮਾਲਕਾ, ਵਾਹਿਗੁਰੂ। ਦਰਬਾਰ ਸਾਹਿਬ ਪਿੰਡ ਝੋਰੜ ਰੋਹੀ, ਇਤਿਹਾਸਿਕ ਗੁਰੂ ਘਰ, ਪਾਤਸ਼ਾਹੀ ਦਸਵੀਂ।
ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਹੋ ਤੁਸੀਂ। ਸੰਗਤ ਵਾਸਤੇ ਕੜਾਹ ਪ੍ਰਸ਼ਾਦ ਬਾਬਾ ਜੀ ਪ੍ਰਸ਼ਾਦ ਦੇ ਰਹੇ ਨੇ।
ਬਾਬਾ ਬਾਬਾ ਨਿਰੰਜਨ ਸਿੰਘ ਜੀ ਤੇ ਬਾਬਾ ਆਪਣੇ ਦਾ ਕੇਵਲ ਸਿੰਘ ਜੀ ਹੈ।
ਸਾਰਾ ਉਹਨਾਂ ਨੇ ਸਾਰਾ ਕੁਝ, ਸਾਰਾ ਉਹਨਾਂ ਦਾ ਨਿਬੇੜਾ ਹੋਇਆ।
ਉਦੋਂ ਸੰਗਤ ਆਈ ਸੀ ਜੀ ਬਠਿੰਡੇ ਤੋਂ, ਮੈਂ ਤੁਹਾਨੂੰ ਫੋਨ ਕਰਿਆ ਸੀ ਨਾ। ਆ ਦੋ
ਡੇਰਾ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ।
ਕੁਰਸੀ ਲੈ ਲੈ।
ਨਹੀਂ, ਕੋਈ ਗੱਲ ਨਹੀਂ, ਚੜ੍ਹਦੀ ਕਲਾ।
ਸਭ ਬਹੁਤ ਗੱਲਾਂ ਕਰੀਆਂ, ਬਹੁਤ ਗੱਲਾਂ ਚਿਰ ਆਪਾਂ ਉੱਥੇ ਹੋਟਲ 'ਚ ਹੀ ਬੈਠੇ ਰਹੇ ਆਪਾਂ।
ਅੱਛਾ ਜੀ, ਮੈਨੂੰ ਧਿਆਨ ਨਹੀਂ।
ਨਹੀਂ, ਠੀਕ ਹੈ ਜੀ। ਬਠਿੰਡੇ ਆਪਾਂ ਡਿਊਟੀ ਹੋਈ ਸੀ ਬਠਿੰਡੇ, ਤੁਸੀਂ ਐ ਕਿ ਨਹੀਂ ਚੜ੍ਹ ਗਏ? ਮੈਂ ਵੀ ਉਹਦੀ ਸੇ ਆਇਆ ਸੀ ਤੇ ਕਈ ਸਾਲ ਹੋ ਗਏ।
ਠੀਕ ਹੈ, ਚੜ੍ਹਦੀ ਕਲਾ ਜੀ ਤੁਹਾਡੀ।
ਠੀਕ ਹੈ।
ਠੀਕ ਹੈ। ਨਹੀਂ ਮਹਾਰਾਜ ਜੀ, ਜ਼ਿਆਦਾ ਨਹੀਂ ਹੈ, ਤਾਂ ਵੈਸੇ ਹੀ ਆਦਮੀ ਤੁਹਾਡਾ ਹੀ ਹੈ ਤੇ ਵੈਸੇ ਹੀ ਦਰਸ਼ਨ ਹੋ ਜਾਂਦੇ।
ਹੋਰ ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ।
ਆਇਓ।
ਚੱਲ ਮੈਂ ਫੋਟੋ ਖਿੱਚ ਲਿਆ, ਫੋਟੋ ਖਿੱਚ ਲਿਆ ਬਾਬਾ ਜੀ ਨਾਲ।
ਅਸੀਂ ਜਾ ਸਕਦੇ ਹਾਂ ਕਿ ਨਾ ਜਾ ਸਕਦੇ ਹਾਂ? ਬਸ ਤੇ ਬਾਬਾ ਜੀ ਦਾ ਆਸ਼ੀਰਵਾਦ ਮਿਲਦਾ ਹੋਇਆ, ਕਿਰਪਾ ਮਹਾਰਾਜ ਦੀ। ਸਾ ਜੀ।
ਨਹੀਂ, ਮੈਂ ਨਹੀਂ, ਮੈਂ ਲੈ ਲੈਣਾ, ਮੈਂ ਕੋਈ ਗੱਲ ਨਹੀਂ, ਮੈਂ ਲੈ ਲੈਣਾ।
ਸਤਿ ਸ਼੍ਰੀ ਅਕਾਲ। ਧੰਨਵਾਦ।
ਹਾਂਜੀ।
ਗੱਡੀ ਕੋਲੇ ਖੜ ਕੇ ਕਹਿ ਦੂੰ, ਹਾਂ ਆਪਾਂ ਚੱਲੇ ਹਾਂ। ਕੁੱਤਾ ਪੈ ਗਿਆ ਮਗਰ, ਕੁੱਤਾ ਪੈ ਗਿਆ ਮਗਰ, ਸ਼ਿਕਾਰੀ ਪੈ ਗਿਆ ਆਪਣੇ ਮਗਰ। ਬ్రో,
ਡੀਜ਼ਲ ਦਾ ਪੁੱਛ
ਡੀਜ਼ਲ ਡੀਜ਼ਲ ਪੰਜਾਬ 'ਚ ਮਿਲੂਗਾ ਤਾਂ ਗਿਆਨੀ।
ਕੀ ਰੇਟ ਹੈ ਟੈਂਕੀ ਤੇ।
ਇਹ 'ਚ ਕਿੰਨਾ ਹੈਗਾ, ਕਿੱਥੇ ਸ਼ੋਅ ਕਰ ਰਿਹਾ ਹੋਵੇ?
ਕੈਮਰਾ ਬੰਦ ਕਰ ਆ ਬਣਾ ਪਿੱਪਲ ਦਾ ਨਹੀਂ, ਪਿੱਪਲ
ਇਹ 'ਚ ਗੱਡੀ 'ਚ ਡੀਜ਼ਲ ਵਾਲਾ ਕਿਹੜਾ ਹੈਗਾ? ਫਿਊਲ ਫਿਊਲ ਧੂੰਆਂ ਦੇ ਮਗਰ।
ਆ ਪੁੱਲ ਸਹੀ ਨਹੀਂ ਬਣਾਇਆ ਨਾ ਰੋਡ ਦਾ, ਰੋਡ ਇੱਧਰ ਨਹੀਂ ਬਣਾਇਆ ਥੋੜਾ ਇੱਧਰ ਕਰੇ ਪੂਰਾ ਦੋ ਲਾਈਨ ਹੈ ਪੂਰੀ ਪੂਰੀ।
ਸਹੀ ਨਹੀਂ, ਸਤਾਰਾਂ ਤੋਂ ਵੱਧ ਦੀ ਜਾਂਦੀ ਹੈ ਸਤਾਰਾਂ ਮੈਂ ਲੋਡ 'ਚ ਹੈ, ਨਾਲ ਏਸੀ 'ਚ ਹੈ।
ਹਾਂ,
ਹੈਂ, ਚਲੋ ਸਹੀ ਸਹੀ ਹੈ। ਬ੍ਰਿਜ਼ਾ ਬ੍ਰਿਜ਼ਾ ਕਰੇਟਾ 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 ਬ੍ਰਿਜ਼ਾ ਦਾ ਕੈਮਰਾ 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 ਉਧਰ ਨਹੀਂ ਹੋਏ ਅੱਗੇ ਉਹ ਸੜਕਾਂ ਦੇਖਣਾ ਪੈਂਦਾ।
ਉੱਧਰ ਦੇ ਪਾਣੀ ਸਾਈਡ ਦੇ ਪੂਰਾ ਪੂਰਾ ਨਹੀਂ
ਆ ਗਈ ਮੰਡੀ। ਹਾਂ, ਨਹੀਂ ਪੂਰਾ ਦੇਖੋ ਛਕਾਟਾ ਲੈ ਇੱਥੇ ਤੂੰ ਭਾਈ ਨਹੀਂ ਲੈ ਕਿ ਪੁਲ ਦਾ ਸੜਕ ਦਾ ਪਾਣੀ ਲੈ।
ਸਾਰਾ ਪੁਲ ਦਾ ਪਾਣੀ ਉੱਧਰ ਜਾਂਦਾ ਹੋਊਗਾ, ਭਰ ਜਾਂਦਾ ਹੋਣਾ ਇੱਧਰ ਪਾਣੀ। ਇੱਥੇ ਬਹੁਤ ਪਾਣੀ ਭਰ ਜਾਂਦਾ ਨਹੀਂ, ਪੁਲ ਦਾ ਪਾਣੀ ਇੱਥੇ ਆਉਂਦਾ ਹੋਊਗਾ।
ਬਾਈ, ਅੱਜ ਤੱਕ ਤਾਂ ਦੇਖਿਆ ਨਹੀਂ ਸੀਵਰ ਤਾਂ ਇਹ। ਸੱਚ ਬਾਈ, ਤੂੰ ਸਿੱਖਣ ਜਾਣਾਗਾ ਹੁਣ ਚਿਰ ਲੱਗ ਅਸਲ ਕਰਦਾ।
ਮੈਂ ਮੈਂ ਆ ਠੀਕ ਮੈਂ ਤੁਹਾਨੂੰ ਆਪ ਹੀ ਰੱਖਿਆ ਸੀ ਪੀ ਕੈਮਰਾ ਕੈਚ ਨਹੀਂ ਕਰੇਗਾ।
ਬਹੁਤ ਜਗ੍ਹਾ ਦੀ
ਸਰਦੂਲਗੜ੍ਹ ਤੋਂ ਥੋੜੀ ਜਿਹੀ ਪਰਾਂ ਛੱਡ ਭੁੱਲ ਗਏ ਸੀ।
ਜ਼ੋਰ ਤੋਂ
ਪੁਰਾਣੀ ਪੁਰਾਣੀ ਜਾਂਦੀ ਸੜਕ ਉਹ ਮੈਂ ਕਲਾਈ ਗੁੱਡੂ ਨੇ ਮੇਰੀ ਮੰਨੀ ਨਹੀਂ
ਅਰੇ ਲੈਫਟ ਨੂੰ ਜਾਣਾ ਸੀ, ਲੈਫਟ ਨੂੰ ਜਾਣਾ ਰਾਈਟ
ਗੁੱਡੂ ਗੱਡੂ ਮੈਨੂੰ ਸੁਣਾ ਗੁੱਡੂ
ਰਾਈਟ ਨੂੰ।
ਤੇ ਮੁੜ ਕੇ ਗਏ ਤਾਂ ਫਿਰ ਅਸੀਂ ਭਾਈ ਇੰਨੀ
ਉਹ ਮੈਂ ਮੈਂ ਬੰਦ ਹੋ ਗਿਆ।
ਨਹੀਂ ਵੀ
ਉਹ ਤਾਂ ਬੁੜੀ ਦੱਸੀ ਗਈ ਉਹਨੂੰ ਅੰਦਰ ਦੇ ਰਹੂਗੀ ਨਹੀਂ
ਉਹਦੀ ਪਿੰਨ ਲੈਣੀ ਜਿਹੜੀ ਸਟੋਕ ਨਹੀਂ ਮਾਰਦੇ ਹੁੰਦੇ ਤੋਤਾ ਜਾ, ਉਹ ਦੋ ਲੈਣੀ, ਇੱਕ ਮੇਰੇ ਕਮਰੇ ਵਾਸਤੇ, ਇੱਕ ਇੱਥੇ ਵਾਸਤੇ।
ਹਾਂ,
ਉਹਦੀ ਮੈਂ ਸਾਫ਼ ਕਰ ਦੂੰਗਾ ਤੁਹਾਡੇ। ਚੂਲਾ ਤੈਨੂੰ ਦੱਸ।
ਸਿਲੰਡਰ ਨਾਲ ਕੋਲ
ਹਾਂ, ਜਿੱਥੋਂ ਪੈਪ ਲੈਣੀ।
ਇੱਥੇ ਕਿਵੇਂ ਸੜਕ ਸੁੱਕੀ ਹੈ।
ਉਹ ਤੈਨੂੰ ਦੱਸਿਆ ਛਕਾਟਾ ਸੀ ਉਧਰ ਉਧਰ ਰੱਬ ਉੱਥੇ ਪਾ ਗਿਆ ਲਵਾਓ ਬਣਾ।
ਹਾਂ,
ਇੱਥੇ ਮੰਡੀ ਦੇ ਵਿੱਚ ਮੀਂਹ ਕਾਫੀ ਪੈ ਗਿਆ ਖਰਾ ਤੇ ਪਾਣੀ ਪਾਣੀ ਹੈਗਾ।
ਹੈਂ? ਕਿਉਂ? ਅੱਛਾ, ਕਹਿੰਦੀ ਵਾਇਰਲ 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 ਸੀ ਉਹ, ਪਰ ਇਹ ਨਹੀਂ ਤਾਂ ਸਹੀ ਦੱਸਦਾ ਮੈਂ, ਇਹਨੇ ਝੂਠ ਬੋਲਦਾ ਕੋਈ। ਹਾਂ,
ਆਪਾਂ ਪਹੁੰਚ ਗਏ ਸੀ ਭਾਈ ਪਿੰਡ ਗਿਆਨੇ।
ਚੱਲ ਮੈਂ ਕਰਦਾ।
ਟਾਈਮ ਹੋਇਆ ਸਵਾ ਇੱਕ। ਇੱਥੇ ਬਹੁਤ ਤਕੜਾ ਹੂਲ ਦਾ ਮੀਂਹ ਲਿਆ ਹੈਗਾ। ਚੰਗਾ ਚੱਲ ਰੱਬ ਨੇ ਕਿਰਪਾ ਕਰੀ ਹੈ ਭਾਈ। ਪਿੰਡ ਗਿਆਨੇ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ, ਲਾਸਟ ਹਰਿਆਣੇ ਨਾਲ ਲੱਗਦਾ ਇਹ। ਕਾਲੀਆਂ ਕਾਲੀਆਂ ਘਟਾਂ ਇੱਥੋਂ ਦੀ ਗੁਜ਼ਰ ਰਹੀਆਂ ਨੇ ਤੇ ਆਪਾਂ ਉੱਥੇ ਇੱਕ ਵਜੇ ਟਾਈਮ ਉੱਥੇ ਹੁਣੀ ਪਹੁੰਚੇ ਕਰ ਦਸ ਕੁ ਮਿੰਟ ਹੋਏ ਨੇ। ਰਸਤੇ ਦੇ ਵਿੱਚ ਹਲਕਾ ਫੁਲਕਾ ਮੀਂਹ ਸੀਗਾ ਤਖਤ ਮਲਤੂਰਾ। ਇੱਥੇ ਚੰਗਾ ਖਰ ਕਾਫੀ ਮੀਂਹ ਹੈਗਾ। ਇਹ ਇੱਧਰ ਨੂੰ ਜਾ ਰਹੀਆਂ ਨੇ ਆਪਣੇ ਪਿੰਡ ਕੰਨੀ, ਇੱਧਰੋਂ ਆਇਆ ਤਲਵੰਡੀ ਕੰਨੋਂ ਆਇਆ ਮੀਂਹ ਇਹ। ਇੱਥੇ ਮੀਂਹ ਦਾ ਨਜ਼ਾਰਾ, ਮੀਂਹ ਕਾਫੀ ਤੇਜ਼ ਪੈ ਰਿਹਾ ਹੈਗਾ ਤੇ ਹੋ ਸਕਦਾ ਇਹ ਅੱਗੇ ਨੂੰ ਜਾਵੇ ਮੀਂਹ ਤੇ ਇੱਥੇ ਦਾ ਹੋਊਗਾ ਖਰ ਤਿੰਨ ਚਾਰ ਉਂਗਲਾਂ ਮੀਂਹ ਆਰਾਮ ਨਾਲ ਪੈ ਗਿਆ ਹੋਊਗਾ। ਤੇ ਸਵਾ ਕੁ ਇੱਕ ਹੋਇਆ ਟਾਈਮ ਦਾ। ਪਿੰਡ ਗਿਆਨਾ। ਤਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਵਲੌਗ ਦੇ ਵਿੱਚ ਅੱਜ ਮੌਨਸੂਨ ਦੇ ਮੀਂਹ ਦੇ ਨਾਲ ਬਣੇ ਰਹੋ। ਹਾਂਜੀ ਦੋਸਤੋ, ਆਪਾਂ ਪਿੰਡ ਗਿਆਨੇ ਦੇ ਵਿੱਚ ਆਏ ਸੀ, ਬਾਹਰ ਬਾਰਿਸ਼ ਹੋ ਰਹੀ ਹੈ ਤੇ ਇੱਥੇ ਆਪਣੇ ਭਾਈ ਆ ਭਾਂਜੀ ਤੇ ਆ ਭਾਂਜਾ, ਇਹ ਚੋਬਰ ਪੰਜਾਬ ਦੇ ਪਿੰਡ ਗਿਆਨੇ ਦੇ ਨੇ ਤੇ ਆਪਣੇ ਭਾਈ ਭਾਂਜੀ ਗੁੜੀਆ ਤੇ ਹਾਈ ਕਹਿ ਦੋ ਭਾਈ ਸਾਰੇ ਦੋਸਤਾਂ ਨੂੰ।
ਖੇਤਾਂ ਦੇ ਵਿੱਚ ਪਿੰਡ ਗਿਆਨੇ ਦੇ ਵਿੱਚ ਭਾਈ ਖੇਤਾਂ ਦੇ ਵਿੱਚ ਕਾਫੀ ਪਾਣੀ ਖੜ ਗਿਆ ਹੈਗਾ ਹੈਗਾ ਛੇ ਸੱਤ ਉਂਗਲਾਂ ਬੱਦਲ ਖਾਰਾ। ਚੰਗੇ ਰੰਗ ਲਾਏ ਆ ਕਰਤਾਰ ਨੇ, ਸੁਣੀ ਆ ਭਾਈ ਸਾਰੇ ਕਿਸਾਨ ਵੀਰਾਂ ਦੀ। ਤੇ ਠੰਡ ਹੋ ਗਈ, ਪਸ਼ੂ ਪੰਛੀਆਂ ਵਾਸਤੇ ਚੰਗੀ ਗੱਲ ਹੈ। ਸਾਰੀਆਂ ਜਮਾਰਾਂ ਜਮੂਰਾਂ ਚੱਲ ਪੈਣਗੀਆਂ ਦਰਖਤ ਧੋ ਤੇ। ਇਹ ਲਾਲਾ ਲਾਲਾ ਹੋਈ ਪਈ ਸੀ ਭਾਈ ਗਰਮੀ ਦਾ ਕਰਕੇ, ਚੱਲ ਟਿਕ ਜਾਣਗੇ ਸਾਰੇ। ਬਾਣਾ 'ਚ ਤਾਂ ਭਾਈ ਇੱਥੇ ਪਾਣੀ ਖੜਾਤਾ ਕਿਰਾਂ ਦਾ। ਜੀ ਦੋਸਤੋ, ਆ ਆਪਣਾ ਇੱਕ ਭਾਂਜਾ ਪਿੰਡ ਪੱਕੇ ਤੋਂ ਆਇਆ, ਇਹ ਵੀ ਬੜੀ ਰੌਣਕ ਲਾਈ ਇੱਥੇ। ਹਾਈ ਕਰਦੇ ਸਾਰਿਆਂ ਨੂੰ, ਓਏ ਹਾਈ ਤਾਂ ਕਰਦੇ। ਇਹ ਭਾਈ ਸੰਗਦਾ ਹੈਗਾ ਤੇ ਖੜਕ ਚੰਗੀ ਰੌਣਕ ਲਾਈ ਇੱਥੇ। ਸਾਨੂੰ ਦੋ ਘੰਟੇ ਹੋ ਗਏ ਇੱਥੇ ਆਇਆ ਨੂੰ ਪਿੰਡ ਗਿਆਨੇ 'ਚ। ਤੇ ਉਹ ਆਪਣਾ ਭਾਂਜਾ ਪਿੰਡ ਪੱਕੇ ਤੋਂ ਆਏ ਸੀ ਗੁਰੀ ਸਿੰਘ ਕਰਤਾਰ, ਤੇ ਉਹ ਸੰਗਦਾ ਸੀ, ਹਾਈ ਵੀ ਨਹੀਂ ਕਰਿਆ। ਚੱਲ ਕੋਈ ਗੱਲ ਨਹੀਂ, ਜਵਾਕ ਹੈਗਾ। ਤਾਂ ਮਿਲਦੇ ਹਾਂ, ਬਣੇ ਰਹੋ ਫਿਰ। ਆਪਾਂ ਗੱਡੀ ਦੇ ਵਿੱਚ ਇੱਥੇ ਡੀਜ਼ਲ ਪਾਉਂਦੇ ਸੀ ਭਾਈ, ਪਿੰਡ ਗਿਆਨੇ ਦੇ ਵਿੱਚ ਹੀ ਹੈ। ਚਲੋ ਮੈਂ ਕਿਹਾ ਹਰਿਆਣੇ ਨੂੰ ਕੁਝ ਫਰਕ ਹੋਊਗਾ, ਪਰ ਇੰਨਾ ਕਿੰਨਾ ਕੁ ਹੋਊਗਾ। ਆਪਾਂ ਗੱਡੀ ਦੀ ਟੈਂਕੀ ਫਿਲਹਾਲ ਫੁੱਲ ਕਰਾਉਣੇ, ਇਹਨੂੰ ਖਾਣੇ ਦਾਣੇ ਦੀ ਇਹਨੂੰ ਵੀ ਲੋੜ ਹੈ, ਜੇ ਬੰਦਿਆਂ ਨੂੰ ਲੋੜ ਹੈ ਤਾਂ ਇਹਨੂੰ ਵੀ ਲੋੜ ਹੈ। ਇੱਥੇ ਤੇਲ ਦਾ ਡੀਜ਼ਲ ਦਾ ਰੇਟ ਸਤਾਸੀ ਰੁਪਏ ਇਕਤਾਲੀ ਪੈਸੇ ਹੈਗਾ। ਡੀਜ਼ਲ ਸਤਾਸੀ ਰੁਪਏ ਇਕਤਾਲੀ ਪੈਸੇ ਪੰਜਾਬ ਡੀਜ਼ਲ ਦਾ ਰੇਟ, ਟੈਂਕੀ ਫੁੱਲ। ਇਤਿਹਾਸਿਕ ਗੁਰੂ ਘਰ ਪਾਤਸ਼ਾਹੀ ਦਸਵੀਂ ਪਿੰਡ ਕਿਉਲ, ਜਿਹਨੂੰ ਪਿੰਡ ਕੇਵਲ ਕਹਿੰਦੇ ਨੇ, ਪਾਤਸ਼ਾਹੀ ਦਸਵੀਂ। ਇੱਥੋਂ ਕਿਉਲ ਤੋਂ ਪਾਤਸ਼ਾਹੀ ਦਸਵੀਂ ਆਪਣੇ ਪਿੰਡ ਝੋਰੜ ਰੋਹੀ ਗਏ ਸੀ ਮਹਾਰਾਜ, ਕਿਰਪਾ ਮਹਾਰਾਜ ਦੀ। ਗੁਰੂ ਘਰ ਨਿਸ਼ਾਨ ਸਾਹਿਬ, ਧੰਨ ਹੈ ਮਹਾਰਾਜ ਵਾਹਿਗੁਰੂ। ਗੁਰਦੁਆਰੇ ਦੀ ਮੇਨ ਡਿਊਟੀ। ਗੁਰੂ ਘਰ ਬਹੁਤ ਸੋਹਣੇ ਪੱਥਰ ਦੇ ਵਿੱਚ ਸਜਾਏ ਗਏ ਨੇ, ਬਣਾਏ ਗਏ ਨੇ। ਦਰਬਾਰ ਸਾਹਿਬ ਪਿੰਡ ਕਿਉਲ, ਪਿੰਡ ਕੇਵਲ, ਪਾਤਸ਼ਾਹੀ ਦਸਵੀਂ ਗੁਰੂ ਘਰ ਇਤਿਹਾਸਿਕ। ਪਿੰਡ ਕੇਵਲ ਦੇ ਵਿੱਚ ਪਾਤਸ਼ਾਹੀ ਦਸਵੀਂ ਇਤਿਹਾਸਿਕ ਗੁਰੂ ਘਰ। ਇੱਥੇ ਬਾਬਾ ਜੀ ਮਹਾਰਾਜ ਜੀ ਨੇ ਆਪਣੇ ਘੋੜੇ ਬੰਨੇ ਸੀ ਭਾਈ, ਇਹ ਬਣ ਥੱਲੇ। ਇਹ ਬਣ ਉਦੋਂ ਦੇ ਬਰਕਰਾਰ ਨੇ, ਹਰੇ ਨੇ। ਕਿਰਪਾ ਪਿੰਡ ਤੇ, ਸੰਗਤ ਤੇ ਮਹਾਂਪੁਰਸ਼ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਦਸਵੀਂ ਪਾਤਸ਼ਾਹ। ਇੱਥੋਂ ਕਿਉਲ ਤੋਂ ਭਾਈ ਪਿੰਡ ਝੋਰੜ ਰੋਹੀ ਗਏ ਸੀ, ਜਾਣੀ ਕਿ ਆਪਣੇ ਪਿੰਡ ਗਏ ਸੀ। ਇਹ ਉੱਥੋਂ ਦਾ ਇਤਿਹਾਸ ਆ ਭਾਈ।
ਇੱਥੇ ਗੁਰੂ ਘਰ ਕਿਉਲ ਦੇ ਵਿੱਚ ਸੇਵਾ ਚੱਲੀ ਰਹਿੰਦੀ ਹੈ, ਮਿਸਤਰੀ ਲੱਗਿਆ ਰਹਿੰਦਾ ਹੈ। ਬਹੁਤ ਸੋਹਣੀ ਗੱਲਬਾਤ ਹੈ, ਕਿਰਪਾ ਮਹਾਰਾਜ ਦੀ ਕਿ ਗੁਰੂ ਘਰਾਂ ਦੇ ਵਿੱਚ ਮਿਸਤਰੀ ਚੱਲੀ ਜਾਂਦੇ ਨੇ ਤੇ ਬਿਲਡਿੰਗਾਂ ਬਣੀ ਜਾਂਦੀਆਂ ਨੇ ਸੰਗਤ ਦੇ ਸਹਿਯੋਗ ਨਾਲ, ਕਿਰਪਾ ਮਹਾਰਾਜ ਦੀ। ਬਹੁਤ ਸੋਹਣੀ ਬਿਲਡਿੰਗ ਨੇ ਗੁਰੂ ਘਰ ਪਿੰਡ ਕਿਉਲ।
ਹਾਏ।
ਆ ਗਿਆ ਬਾਰਿਸ਼, ਚੱਲ ਵੀ।
ਹੂੰ, ਹਾਂ ਉਹ ਆ।
ਹਾਂਜੀ ਦੋਸਤੋ, ਇੱਥੇ ਬਾਰਿਸ਼ ਹੈ ਨਹੀਂ, ਅੱਖਾਂ ਦੇ ਨਾਲ ਦੀਂਦੀ ਆਪਾਂ ਨੂੰ, ਅੱਗੇ ਮੀਂਹ ਪਈ ਜਾਂਦਾ ਹੈਗਾ। ਐਂ ਲੱਗਦਾ ਕਿਵੇਂ ਧੁੰਦ ਜਿਹੀ ਨਹੀਂ ਹੁੰਦੀ, ਲੱਗਦਾ ਤਾਂ ਮੀਂਹ ਹੈ। ਬਾਕੀ ਦੇਖਦੇ ਆ ਕੀ ਚੀਜ਼ ਹੈ ਇਹ, ਹੋ ਸਕਦਾ ਧੁੰਦ ਜਿਹੀ ਹੋਵੇ, ਮਤਲਬ ਝੇੜ ਹੋ ਗਈ ਮੈਨੂੰ ਨਾ, ਝੇੜ ਹੋ ਗਈ।
ਹਾਏ, ਪਤਾ ਨਹੀਂ, ਮੈਂ ਤਾਂ ਬਾਸੀਆਂ ਲੱਗ ਗਿਆ।
ਲੈ ਇਹ ਕੀ ਹੈ? ਲੈ ਹੂੰ
ਉਹੀ ਹੈ ਬਾਈ, ਕਿਹੜਾ ਮੀਂਹ ਹੈ?
ਐ ਨਹੀਂ, ਮੀਂਹ ਨਹੀਂ ਸੀ ਉਹ ਵੈਸੇ ਸੀ। ਬਾਬਾ ਜੀ ਆਪਣੇ ਘਰ ਚਰਨ ਪਾਉਣ ਆਏ ਸੀ, ਚੰਗੀ ਗੱਲ ਹੈਗੀ ਤੇ ਬਾਬਾ ਜੀ ਨੂੰ ਜੀ ਆਇਆਂ ਆਖਦੇ ਆਂਗੇ। ਧੰਨ ਭਾਗ ਆ ਭਾਈ ਸਾਡੇ ਘਰ ਆਏ ਬਾਬਾ ਜੀ। ਬਾਬਾ ਜੀ ਦਾ ਲੱਖ ਲੱਖ ਸ਼ੁਕਰੀਆ ਕਰਦੇ ਨੇ। ਬਾਬਾ ਜੀ ਨੂੰ ਜੀ ਆਇਆਂ ਆਖਦੇ ਆ, ਧੰਨ ਭਾਗ ਬਾਬਾ ਜੀ ਨੇ ਚਰਨ ਪਾਏ। ਸ਼ਾਮ ਦਾ ਵੇਲਾ ਨੌ ਵੱਜ ਗਏ ਨੇ। ਸ਼ੁਕਰੀਆ ਬਾਬਾ ਜੀ ਦਾ, ਬਾਬਾ ਜੀ ਦਾ ਸ਼ੁਕਰੀਆ ਕਰਦੇ ਆ। ਧੰਨਵਾਦ ਭਾਈ ਬਾਬਾ ਜੀ ਦਾ, ਚਾਹੁੰਦੇ ਆਸ਼ੀਰਵਾਦ ਦਿੱਤਾ ਗਰੀਬਾਂ ਨੂੰ। ਸ਼ੁਕਰੀਆ, ਲੱਖ ਲੱਖ ਸ਼ੁਕਰੀਆ ਮਹਾਰਾਜ। ਜੈ ਸੰਤਾਂ ਦੀ, ਧੰਨ ਮਹਾਰਾਜ। ਜੈ ਸੰਤਾਂ ਦੀ, ਧੰਨ ਮਹਾਰਾਜ। ਇਦਾਂ ਹੀ ਕਿਰਪਾ ਬਣਾਈ ਰੱਖਿਓ ਮਹਾਰਾਜ ਜੀ। ਹਾਂਜੀ ਦੋਸਤੋ, ਅੱਜ ਆਪਣੇ ਬਾਬਾ ਜੀ ਆਏ ਸੀ ਆਗਰੇ ਤੋਂ ਯੂਪੀ ਵੱਲ, ਇਹ ਹੁਣ ਜਾ ਰਹੇ ਨੇ, ਰਵਾਨਗੀ ਕਰ ਰਹੇ ਨੇ ਤੇ ਦਰਸ਼ਨ ਮੇਲੇ ਕਰ ਗਏ ਨੇ ਗੁਰੂ ਘਰਾਂ 'ਚ ਤੇ ਮਿਲ ਗਏ ਸਾਰੇ ਸੰਗਤ ਨੂੰ। ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਮਹਾਰਾਜ ਚੜ੍ਹਦੀ ਕਲਾ ਕਰਨ, ਚੜ੍ਹਦੀ ਕਲਾ ਕਰਨ, ਕਾਰੋਬਾਰ ਚੜ੍ਹਦੀ ਕਲਾ ਕਰਨ।
ਹਾਂਜੀ ਜੀ,
ਆਪਾਂ
ਗੁਰਦੁਆਰਾ
ਹਾਂਜੀ ਹਾਂਜੀ,
ਆਜ ਮਨ ਤੇ
ਯੂਪੀ ਵਾਲੇ ਗੁਰੂ ਖਾਲਸਾ।
ਠੀਕ ਹੈ ਜੀ ਮਹਾਰਾਜ ਜੀ, ਠੀਕ ਹੈ ਜੀ। ਖਾਲਸਾ ਵਾਹਿਗੁਰੂ ਫਤਿਹ ਜੀ। ਹਾਂਜੀ, ਬਾਬਾ ਜੀ ਵਾਪਸ ਜਾ ਰਹੇ ਨੇ ਆਗਰੇ ਵੱਲ ਤੇ ਇਹਨਾਂ ਨੂੰ ਸ- ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਧੀਆ ਘਰੋਂ ਬਾਬਾ ਅੱਗੇ ਗੱਡੀ ਤੇ ਚੜਾ ਕੇ ਆਉਂਦੇ, ਲੈ ਕੇ ਆਉਂਦੇ। ਦਵਾਲ ਦਾ ਵਾਤਾ ਗੱਡੂ ਗੱਡੀ।